ਹਾਂ, ਵਿਹਲੀ ਰਹਿੰਦੀ, ਰੋਜ਼ ਵਿਹਲੀ ਰਹਿੰਦੀ ਆ, ਹਨਾ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ।
ਰੋਜ਼ ਵਿਹਲੀ ਰਹਿੰਦੀ ਆ, ਹਨਾ?
ਤੇ ਇੱਧਰ ਸੁੱਭਦੀਪ ਦੀਆਂ ਤੇ ਤਨੂ ਦੀਆਂ ਗੱਲਾਂ ਚੱਲਣ ਡਈਆਂ ਨੇ, ਤਰਨਪ੍ਰੀਤ ਕੌਰ ਦੀਆਂ। ਤਰਨਪ੍ਰੀਤ ਦੀ ਹੁਣੇ ਲੜਾਈ ਚਾਲੂ ਹੋ ਗਈ ਆ ਵੀ ਇਹ ਬੜਾ ਲੜਦੀ ਆ ਵੀ ਇਹਨੇ ਸੌਣਾ ਹੁੰਦਾ ਮੇਰੇ ਨਾਲ। ਹੁਣ ਮੈਂ ਇਹਨੂੰ ਕਹਿਣ ਡਿਆ ਸੀ ਵੀ ਇਹ ਸੁੱਭ ਨੇ ਲੜਿਆ ਕਰਨਾ ਤੇਰੇ ਨਾਲ ਵੀ ਮੇਰਾ ਪਾਪਾ ਮੈਂ ਸੌਂਇਆ ਕਰਨਾ। ਤੇ ਮੈਨੂੰ ਕਹਿੰਦੀ ਵੀ ਚਪੇੜਾਂ ਵੀ ਕਹਿੰਦੀ ਵੱਜਿਆ ਕਰਨਗੀਆਂ ਜੇ ਲੜੂਗਾ ਤੇ। ਤੇ ਹੁਣ ਹੀ ਜੇ ਉਹ ਮੈਂ ਉਹਨੂੰ ਨਾਲ ਸਵਾਲਾਂ ਨਾ ਤਾਂ ਹੁਣ ਹੀ ਨਾਰਾਜ਼ ਹੋ ਜਾਂਦੀ ਆ। ਤੇ ਕਿਉਂ ਇਹ ਮੇਰੇ ਨਾਲ ਪਿਆਰ ਬੜਾ ਕਰਦੀ ਸ਼ੁਰੂ ਤੋਂ ਹੀ, ਨਿੱਕੀ ਹੁੰਦੀ। ਤੇ ਵੇਖ ਇਹਨਾਂ ਦੀਆਂ ਗੱਲਾਂ,
ਹੁਣ ਤੇ ਵੜੇ ਰਹਿੰਦੀ ਹਨਾ, ਕੋਈ ਪਤਾ ਨਹੀਂ ਲੱਗਦਾ ਇਹਨਾਂ ਨੂੰ, ਹਨਾ?
ਇਹ ਸੁੱਭਦੀਪ ਕਿੱਦਾਂ ਇਹਨਾਂ ਗੱਲੀ ਲੱਗਾ।
ਕੋਈ ਵੀ ਉੱਥੇ ਚਲ ਗਈ, ਹਨਾ? ਉਹ ਵੇਖ ਲਓ, ਉਹ ਵੇ, ਉਹ ਵੇ, ਉਹ ਵੇਖ, ਹਨਾ? ਕੀ ਕਰਦੇ ਦੋਵੇਂ ਜਾਣੇ, ਵਿਹਲੀ ਰਹਿੰਦੇ, ਹਨਾ? ਪਤਾ ਨਹੀਂ ਇਹਨਾਂ ਨੂੰ, ਨਾ ਕਾਕੇ ਨਾਲ ਖੇਡਦੇ ਤੇ ਨਾ ਕੁਛ ਕਰਦੇ ਆ। ਆਹੋ, ਕਾਕਾ ਵਿਚਾਰਾ ਉਦਾਂ ਹੀ ਹੁੰਦਾ ਰਹਿੰਦਾ ਵਾ, ਹਨਾ? ਖੇਡਣਾ ਥੋੜਾ ਹੁੰਦਾ ਇਹਨਾਂ ਨੇ, ਉਹਨਾਂ ਕਹਿਣਾ ਗੱਲਾਂ ਹੀ ਕਰੀ ਜਾਂਦੇ ਆ। ਆਹੋ, ਬੜੀਆਂ ਗੱਲਾਂ ਕਰਦੇ ਆ, ਰੋਜ਼ ਫੋਨ 'ਚ ਵੇਖੀ ਜਾਂਦੇ ਆ। ਆਹੋ, ਬੜਾ ਫੋਨ ਵੇਖਦੇ ਆ। ਆਹੋ, ਸਾਰੇ ਬੜਾ ਫੋਨ ਵੇਖਦੇ।
ਸੁੱਭ ਵੇਖੋ ਕਿੱਦਾਂ ਹੰਗਾਰੇ ਭਰਦਾ ਜਦੋਂ ਤੈਨੂੰ ਗੱਲਾਂ ਕਰਦੀ ਏ।
ਆਹੋ ਆਹੋ, ਗੋਲ ਕਿਤਨੀ ਆ, ਨਹੀਂ ਤੇ ਉਹਨੇ ਕੁੱਟਣਾ ਹੀ ਅਸੀਂ। ਏਦਾਂ ਕਰਾਂਗੇ ਨਾ, ਰਾਤ ਪਾਊਗੀ ਨਾ, ਇਹਨਾਂ ਦੋਵਾਂ ਨੂੰ ਪਤਾ ਕੀ ਕਰਨਾ ਸੀ? ਅੰਕਲ ਨੂੰ ਵੀ ਕੁੱਟਿਆ, ਭੂਈ ਨੂੰ, ਅੰਕਲ ਨੂੰ ਵੀ ਕੁੱਟਿਆ ਸੀ, ਭੂਈ ਨੂੰ ਵੀ ਕੁੱਟਾਂਗੇ, ਹਨਾ?
ਉੱਚੀ ਉੱਚੀ ਬੋਲੋ, ਉੱਚੀ ਉੱਚੀ।
ਤੇ ਗੋਲ ਕੀਤੇ ਨੂੰ ਵੀ ਕੁੱਟਾਂਗੇ। ਅਸੀਂ ਪਤਾ ਕੀ ਕਰਨਾ ਵਾ?
ਸੁੱਭ ਦੀ ਵੱਲ ਸੁੱਭ ਦੀ ਕਿੱਦਾਂ ਹੰਗਾਰੇ ਭਰਦਾ ਸੁਣੋ, ਕਿੱਡਾ ਗੱਲੀ ਲੱਗਾ ਏ, ਜਿੱਦਾਂ ਬੜੀ ਸਲਾਈ ਪਏ ਨੇ।
ਆਹੋ, ਜਦੋਂ ਰਾਤ ਪਊਗੀ ਨਾ, ਅਸੀਂ ਪਤਾ ਕੀ ਕਰਨਾ? ਵੇਖਣਾ ਵਾ ਕਿ ਸੁੱਤੇ ਆ ਨਾ, ਸੁੱਤੇ ਆ ਤੇ ਵੇਖਾਂਗੇ। ਹੁਣ ਡੰਡਾ ਲੈ ਕੇ ਨਾ ਉੱਥੋਂ ਏਦਾਂ ਕਰਾਂਗੇ, ਪਹਿਲਾਂ ਅੰਕਲ ਦੇ ਬਣਾ ਮਾਰ ਕੇ ਨਾ ਮੁਰਗਾ ਬਣਾ ਦਾਂਗੇ ਨਾ, ਫਿਰ ਭੂਈ ਨੂੰ ਮਾਰ ਕੇ ਮੁਰਗਾ ਬਣਾ ਦਾਂਗੇ, ਫਿਰ ਉਹਦੇ ਮਾਰ ਕੇ ਮੁਰਗਾ ਬਣਾ ਦਾਂਗੇ, ਹਨਾ?
ਦੋਵਾਂ ਚ ਲੜਾਈ ਹੋਇਆ ਕਰਨੀ ਆ।
ਫਿਰ ਮਜ਼ਾ ਆਉਣਾ ਹੀ, ਹਨਾ? ਫਿਰ ਅਸੀਂ ਆਰਾਮ ਨਾਲ ਸੋਵਾਂਗੇ ਕੂਲਰ ਗਾੜੀ, ਹਨਾ? ਰੋਜ਼ ਸੁੱਤੇ ਰਹਿੰਦੇ ਕੂਲਰ ਗਾੜੀ, ਹਨਾ? ਆਹੋ, ਸਾਨੂੰ ਸੌਣ ਹੀ ਨੀ ਦਿੰਦੇ। ਆਂਦੇ ਜਾਓ ਤੇ ਸੌਂ ਜਾਓ, ਤੁਹਾਨੂੰ ਪਿੱਛੇ ਕਰਕੇ ਠੰਡ ਲੱਗ ਜੇ, ਠੰਡ ਲੱਗ ਜੇ। ਆਹੋ, ਗਰਮੀ ਉੱਤੇ ਆ, ਹਨਾ? ਗਰਮੀ ਬੜੀ ਹੋ ਗਈ ਆ, ਹਨਾ? ਆਹ ਵੇਖ ਲਓ, ਰੋਜ਼ ਕਰੀ ਜਾਂਦੀ ਆ, ਨਹੀਂ ਗਰਮੀ ਗਰਮੀ ਗਰਮੀ, ਹਨਾ? ਆਹੋ, ਬੜਾ ਸਤਾਉਂਦੇ ਆ ਸਾਨੂੰ ਰੋਜ਼ ਹੀ। ਆਹੋ, ਸੱਚੀ, ਹਨਾ? ਆਹੋ, ਕੁੱਟਿਆ ਕਰਾਂਗੇ ਇਹਨਾਂ ਨੂੰ, ਏਦਾਂ ਏਦਾਂ ਡੋਂਗਲ ਲਾਇਆ ਕਰਾਂਗੇ, ਹਨਾ? ਆਹੋ, ਹਾਂ, ਬੜੀ ਡੋਂਗਲ ਲਾਉਣੀ ਇਹਨਾਂ ਦੀ ਅਸੀਂ। ਡੰਡਾ ਕੱਟ ਕੇ ਰੱਖ ਲੈਂਦੇ ਏਦਾਂ, ਹਨਾ? ਮੁੜ ਕੇ ਇਹਨਾਂ ਨੂੰ ਕੁੱਟਿਆ ਕਰਾਂਗੇ ਏਦਾਂ ਏਦਾਂ, ਹਨਾ? ਜੋ ਛੱਜੀ ਕੇ ਬਣਾਓ, ਆ ਕਰੋ, ਆ ਕਰੋ, ਹਨਾ? ਬੜਾ ਕੁੱਟਿਆ ਕਰਨਾ ਸੀ। ਆਹੋ, ਪਤਾ ਕੀ ਕਰਿਆ ਕਰਨਾ? ਰੋਜ਼ ਇਹਨਾਂ ਨੂੰ ਕੁੱਟਿਆ ਕਰਨਾ, ਹਨਾ? ਵਿਹਲੇ ਰਹਿੰਦੇ ਰੋਜ਼ ਹੀ। ਆਹੋ, ਕੋਈ ਕੰਮ ਦਾ ਉਹਨਾਂ ਦਾ ਕਰਦਾ, ਹਨਾ? ਰੋਜ਼ ਵਿਹਲੇ ਬਹਿੰਦੇ ਆ, ਹਨਾ? ਆਹੋ, ਕੋਈ ਉਧਰ ਨਿਕਲ ਜਾਂਦਾ, ਕੋਈ ਉਧਰ ਨੂੰ। ਸਾਡੇ ਲਾਗੇ ਕੋਈ ਬਹਿੰਦਾ ਨਹੀਂ ਆ, ਹਨਾ? ਆਹ ਸੁੱਤੇ ਹੁੰਦੇ, ਕੋਈ ਉਧਰ ਨਿਕਲ ਜਾਂਦਾ, ਕੋਈ ਉਧਰ ਨੂੰ, ਹੁਣ ਪਤਾ ਨਹੀਂ ਲੱਗਣ ਦਿੰਦੇ, ਹਨਾ? ਆਹ ਜਦੋਂ ਵੀ ਉਹ ਸੁੱਤੇ ਰਹਿ ਜਾਂਦੇ ਆ। ਆਹੋ, ਕੋਈ ਉਧਰ ਨਿਕਲ ਜਾਂਦਾ, ਕੋਈ ਉਧਰ ਨੂੰ ਨਿਕਲ ਜਾਂਦਾ, ਸਾਨੂੰ ਪਤਾ ਨਹੀਂ ਲੱਗਦਾ। ਅਸੀਂ ਮੈਂ ਮੈਂ ਕਰੀ ਜਾਂਦੇ ਆ ਸੁੱਤੇ ਪਏ ਕਿ ਸਾਡੇ ਲਾਗੇ ਕੋਈ ਆ ਜਾਏ। ਉਹ ਨਾ, ਅਸੀਂ ਤਾਂ ਆਵਾਜ਼ ਨਹੀਂ ਦਿੰਦੇ, ਹਨਾ? ਕੋਈ ਚਾਹ ਬਣਾਉਣ ਨਿਕਲ ਜਾਂਦਾ, ਕੋਈ ਬਾਹਰ ਨਿਕਲ ਜਾਂਦਾ, ਹਨਾ? ਇਹਨਾਂ ਨੂੰ ਪਤਾ ਥੋੜ੍ਹਾ ਲੱਗਦਾ ਵਾ। ਆਹੋ, ਬੜੇ ਚਲਾਕੀ। ਪਤਾ ਕੀ ਕਰਦੇ ਆ? ਸਾਨੂੰ ਓਦਾਂ ਥੱਪ ਥੁੱਪ ਕੇ ਸਾਡੇ ਉੱਤੇ ਕੰਬਲ ਦੇ ਕੇ ਨਾ ਤੇ ਭੱਜ ਜਾਂਦੇ ਆ। ਕੋਈ ਚਾਹ ਬਣਾਉਣ ਲੱਗ ਪੈਂਦੀ ਆ, ਕੋਈ ਬਾਹਰ ਨਿਕਲ ਜਾਂਦਾ, ਹਨਾ? ਸਾਡੇ ਲਾਗੇ ਕੋਈ ਬਹਿੰਦਾ ਨਹੀਂ, ਅਸੀਂ ਵਿਹਲੇ ਰੱਬ ਨੇ ਓਦਾਂ ਹੀ, ਹਨਾ? ਸਾਨੂੰ ਕਦੇ ਕੁੱਟੀ ਜਾਂਦੇ, ਕੁੱਟੀ ਜਾਂਦੇ ਆ। ਹੁਣ ਇਹਨਾਂ ਨੂੰ ਕੁੱਟਿਆ ਕਰਨਾ ਸੀ, ਹਨਾ? ਕਦੀ ਸਾਨੂੰ ਨਹਾਉਣ ਲੱਗ ਪੈਂਦੇ ਆ, ਹਨਾ? ਆਹੋ, ਤੇ ਕਾਕਾ ਰੋਂਦਾ ਰਹਿੰਦਾ ਵਾ ਤੇ ਕਾਕੇ ਨੂੰ ਕੋਈ ਚੁੱਕਦਾ ਵੀ ਨਹੀਂ ਆ, ਹਨਾ? ਉਦੋਂ ਬਾਹਰ ਨਿਕਲ ਜਾਂਦੇ ਜਦੋਂ ਕਾਕੇ ਨੂੰ ਚੁੱਕਣਾ ਹੁੰਦਾ ਵਾ, ਹਨਾ? ਆਹੋ, ਰੂਪਦੀਪ ਤੇ ਵੱਜਣ ਡਿਆ ਪਿਆ ਹੁਣ ਪੱਤ ਜਾ ਗਿਆ।
ਸੁੱਭਦੀਪ ਦਾ ਜ਼ੋਰ ਲੱਗ ਗਿਆ।
ਸ਼ੁਭਦੀ ਦਾ ਜ਼ੋਰ ਲੱਗ ਗਿਆ ਪੂਰਾ ਤੇ ਕੰਮ ਨਾ ਰਹਿ ਜੇ ਅਧੂਰਾ।
ਆਹੋ ਹਾਂ ਹਾਂ, ਜੋਦਰਾ ਹੁਣ ਪਤਾ ਪੂਰਾ ਹੀ ਅੰਦਰ ਆਈ ਹੈ ਨਾ।
ਤੇ ਇੱਧਰ ਸੁਮਨ, ਸੁਮਨ ਕੀ ਕਰਨ ਡਈ?
ਆਹੋ
ਵਿਹਲੀ।
ਆਹੋ,
ਮੈਂ ਸ਼ੁਭਦੀਪ ਦੀਆਂ ਤੇ ਤਨੂ ਦੀਆਂ ਗੱਲਾਂ ਸੁਣਨ ਡਈ ਆ।
ਹੂੰ,
ਹੂੰ।
ਉਹ ਇੱਕ ਸਾਡੇ ਕਿੰਨਾ ਸੋਹਣਾ ਪੈ ਗਈ, ਉਹਨਾਂ ਚਾਹ ਬਣਾਉਂਦੀ ਆ,
ਪੇਕੇ ਆ ਕੇ ਨਜ਼ਾਰੇ ਲੈਣ ਡਈ
ਨਜ਼ਾਰੇ ਤੇ ਫਿਰ ਹੁੰਦੇ ਹੀ ਆ।
ਹਨਾ?
ਹੈਂ।
ਹਾਂ, ਆਹੋ,
ਨਜ਼ਾਰੇ ਤੇ ਹੁੰਦੇ ਹੀ ਆ ਫਿਰ ਪੇਕੇ ਆਣ ਕੇ।
ਹੂੰ,
ਹੂੰ।
ਨਜ਼ਾਰੇ ਉਹਦੇ ਨਜ਼ਾਰੇ ਨਜ਼ਾਰੇ, ਹਨਾ?
ਨਜ਼ਾਰੇ ਤੇ ਬੜੇ ਲੈਨੀ ਤੂੰ। ਹੂੰ,
ਤੁਸੀਂ ਨੀ ਲੈਣ ਡੇ?
ਪੁੱਜਿਆ ਰੋਂਡਿਆ ਜੇ ਰੋਂਡਿਆ।
ਪੇਕੇ ਆ ਕੇ ਤੇ ਮਸਤ ਹੋ ਜਾਂਦੀ, ਮਸਤ ਹੈਂ।
ਹੂੰ। ਹੂੰ।
ਪੇ
ਮਸਤ ਕਿੱਥੇ, ਮੈਂ ਤੇ ਆਪ ਗਿਆ।
ਸਵੇਰੇ ਚੁੱਪ ਕਰਕੇ ਤੇ ਚੱਲੀਏ ਪਿੰਡ।
ਚਲੋ।
ਹੂੰ, ਉੱਤੋਂ ਉੱਤੋਂ ਕਰ ਛੱਡਦੀ ਚਲੋ।
ਹੂੰ।
ਹਮ ਵੇਖ ਲਓ, ਵਿਹਲੇ ਰਹਿੰਦੇ ਰੋਜ਼ ਕੋਈ।
ਹੁਣ ਤੇ ਮੌਸਮ ਠੀਕ ਹੋਇਆ, ਹੁਣ ਤੇ ਰਵਾਂਗੇ।
ਭੂਆ ਕਿੱਧਰ?
ਹਾਂ, ਭੂਆ
ਭੂਆ,
ਹੁਣ ਭੂਆ ਚਲ ਗਈ ਇੱਧਰ।
ਭੂਆ ਭੂਆ ਵੀ ਭੂਆ ਵੀ
ਭੂਆ ਨਹੀਂ ਬੋਲਦੀ।
ਚਲੋ ਜੀ, ਮੈਂ ਗੁੰਨਾ ਆਟਾ, ਟਾਈਮ ਹੋ ਗਿਆ ਰੋਟੀ ਦਾ।
ਚੁੱਪ ਕਰਕੇ ਨਿਕਲ ਜਾਂਦੀ ਸਾਡੇ ਲਾਗੋਂ, ਹਨਾ?
ਹੂੰ,
ਆਹੋ, ਰੋ ਜਾਂਦੇ ਤੁਸੀਂ
ਫਿਰ ਲਾ ਲਈਏ ਤੇ ਖਾਈਏ।
ਹਾਂਜੀ। ਤੇ ਉਹ ਵੇਖੋ ਚੰਨ ਮੰਮਾ।
ਚੁੱਕਣੀ ਮਾਰੀ। ਆਹੋ,
ਅੱਜ ਮੀਂਹ ਪੈ ਗਿਆ ਤਾਂ ਬੜਾ ਵਧੀਆ ਮੌਸਮ ਆ, ਠੰਡਾ ਹਵਾ ਚੱਲਣ ਡਈ ਆ।
ਮੌਸਮ ਵਧੀਆ ਹੋ ਗਿਆ ਦਾ।
ਮੌਸਮ ਬੜਾ ਵਧੀਆ ਹੋਇਆ ਅੱਜ, ਬਹੁਤ
ਹੂੰ।
ਚੱਲ ਜੀ।
ਨਜ਼ਾਰੇਦਾਰ ਮੌਸਮ ਆ, ਹਵਾ ਬਹੁਤ ਠੰਡੀ ਚੱਲਣ ਡਈ।
ਓ
ਤੇ ਕਿੱਥੇ ਕਿੱਥੇ ਮੀਂਹ ਪਿਆ ਦੱਸਿਓ ਭਲਾ। ਬਹੁਤ ਵਧੀਆ ਮੌਸਮ ਹੋਇਆ
ਓਏ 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 ਓਏ, ਨਾ ਚੁੱਪ ਚੁੱਪ।
ਤੇ ਬਹੁਤ ਠੰਡਾ ਅੱਜ। ਗਰਮੀ ਵੀ ਬੜੀ ਪਈ ਤਿੰਨ ਚਾਰ ਦਿਨ ਤੇ ਗਰਮੀ ਨੇ ਅੱਤ ਕਰਾਤੀ ਫੜ ਕੇ।
ਓਏ ਓਏ, ਪਿਆ ਓਏ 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 ਓਏ
ਤੇ ਅੱਜ ਥੋੜ੍ਹਾ ਜਿਹਾ ਮੀਂਹ ਪਿਆ, ਹਵਾ ਠੰਡੀ ਚੱਲਣ ਡਈ, ਹੁਣ ਥੋੜ੍ਹਾ ਜਿਹਾ ਸਕੂਨ ਆ।
ਤੇਰਾ
ਨਹੀਂ ਤੇ ਸੁੱਭਦੀਪ ਗਰਮੀ ਬਹੁਤ ਮਨਾਉਂਦਾ, ਬਹੁਤ ਜ਼ਿਆਦਾ।
ਹਾਂ ਹੈ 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 ਹੈ।
ਥੱਕ ਗਿਆ ਹੁਣ ਗੱਲਾਂ ਕਰ ਕਰ।
ਆਹ, ਗੱਲਾਂ ਕਰ ਕਰ ਥੱਕ ਗਿਆ ਹੁਣ ਸੁਭਦੀਪ। ਹੁਣ ਸੁਭਦੀਪ ਆਪਣੀ ਮਾਂ ਦੇ ਕੋਲ ਜਾਏਗਾ। ਓ
ਕੀ ਹੋਇਆ ਸ਼ੁਭਦੀਪ?
ਹੁਣ ਸਭ ਹੁਣ ਮਾਂ ਨਾਲ ਗੱਲਾਂ ਕਰੂਗਾ।
ਕੀ ਹੋਇਆ ਪੁੱਤ? ਕੀ ਹੋਇਆ ਸੀ?
ਗੰਦੂ ਜਿਹਾ।
ਦੀਦੀ ਨੇ ਮਾਰਿਆ?
ਮੈਂ ਕਦੋਂ ਮਾਰਿਆ ਵਾ?
ਉਹ ਕਹਿੰਦੀ ਮੈਂ ਦੀਦੀ ਨੇ ਮਾਰਿਆ ਈ ਮੱਤੀ ਨੂੰ। ਚੱਲ ਆ ਜਾਓ, ਆ ਜਾਓ, ਆ ਜਾਓ, ਆ ਜਾਓ ਸੁਣੇ, ਆ ਜਾਓ, ਆ ਜਾਓ ਮੇਰੀ ਮਿੱਟੀ।
ਮੈਂ ਕੁੱਟਿਆ ਕੰਨਾਂ ਨੂੰ।
ਨਾ ਪੁੱਤ, ਗਿੱਲਾ ਆਇਆ ਤਾਂ ਹੀ ਡਿਆ। ਹਾਂਜੀ, ਕੀ ਹੋਇਆ? ਦੀਦੀ ਨੇ ਮਾਰਿਆ ਏ? ਨਾ ਪੁੱਤ, ਨੋਈਦਾ ਨਹੀਂ। ਨਾ ਨਾ ਛੋਨੇ, ਨਾ ਨਾ ਪੁੱਤ, ਰੋਈਦਾ ਨਹੀਂ ਨਾ ਗੰਦੇ।
ਸ਼ੁਭਦੀਪ ਹੁਣ ਪੈ ਗਿਆ ਜਿਹਦੇ, ਹੁਣ ਇਹਨੇ ਚੁੱਪ ਨਹੀਂ ਕਰਨਾ ਤੇ।
ਹਾਂਜੀ। ਨਹੀਂ, ਚੱਲ ਨਹੀਂ ਕਰਦੇ, ਨਹੀਂ ਕਰਦੇ, ਨਹੀਂ।
ਚਲੋ ਚੰਗਾ ਜੀ, ਫਿਰ ਮਿਲਦੇ ਹਾਂ।
ਹਾਂਜੀ।
ਸਤਿ ਸ੍ਰੀ ਅਕਾਲ, ਧੰਨਵਾਦ।
ਨਾ ਪੁੱਤ ਸੋਹਣੇ, ਨਾ। ਕੀ ਹੋਇਆ?